ਹੁਣ ਅਸੀਂ ਗੱਲ ਕਰਾਂਗੇ ਚਾਰਟਰ ਐਕਟ ਅਠਾਰਾਂ ਸੌ ਤੇਤੀ। ਇਹਦੇ ਵਿੱਚ ਕੀ ਸੀਗਾ? ਇਹਦੇ ਵਿੱਚ ਹੁਣ ਬੰਗਾਲ ਦਾ ਗਵਰਨਰ ਜਨਰਲ ਸੀ ਜਿਹੜਾ ਜਿਹੜਾ ਗਵਰਨਰ ਜਨਰਲ ਆਫ ਬੰਗਾਲ ਸੀਗਾ, ਹੁਣ ਉਹਨੂੰ ਕੀ ਕੀਤਾ ਗਿਆ? ਉਹਨੂੰ ਪੂਰੇ ਭਾਰਤ ਦਾ ਹੀ ਗਵਰਨਰ ਜਨਰਲ ਬਣਾ ਦਿੱਤਾ ਗਿਆ। ਗਵਰਨਰ ਜਨਰਲ ਆਫ ਬੰਗਾਲ ਹੁਣ ਕੀ ਆ? ਪੂਰੇ ਭਾਰਤ ਦਾ ਗਵਰਨਰ ਜਨਰਲ ਹੋਊਗਾ। ਤੇ ਜਿਹੜੇ ਪਹਿਲੇ ਭਾਰਤ ਦੇ ਗਵਰਨਰ ਜਨਰਲ ਕੌਣ ਸੀ? ਵਿਲੀਅਮ ਲਾਰਡ ਵਿਲੀਅਮ ਬੈਂਟਿਕ। ਉਹ ਭਾਰਤ ਦੇ ਪਹਿਲੇ ਗਵਰਨਰ ਜਨਰਲ ਬਣੇ, ਠੀਕ ਹੈ? ਤਾਂ ਇਹ ਤੋਂ ਪਹਿਲਾਂ ਜ਼ਿਆਦਾ ਪ੍ਰਭੂਸੱਤਵ ਜਿਹੜਾ ਸੀਗਾ ਈਸਟ ਇੰਡੀਆ ਕੰਪਨੀ ਦਾ, ਉਹ ਬੰਗਾਲ ਦੇ ਵਿੱਚ ਸੀਗਾ। ਤਾਂ ਹੁਣ ਪੂਰੇ ਇੰਡੀਆ ਦਾ ਹੀ ਉਹਨੂੰ ਕੀ ਗਵਰਨਰ ਜਨਰਲ ਬਣਾ ਦਿੱਤਾ ਗਿਆ। ਕਿਉਂ? ਕਿਉਂਕਿ ਈਸਟ ਇੰਡੀਆ ਕੰਪਨੀ ਬਹੁਤ ਏਰੀਆ ਤੇ, ਵਾਈਡ ਏਰੀਆ ਤੇ ਫੈਲ ਗਈ ਸੀਗੀ, ਠੀਕ ਹੈ? ਤਾਂ ਰੈਗੂਲੇਸ਼ਨ ਹੁਣ, ਕਿਉਂਕਿ ਜਿੰਨ ਦੇਖੋ, ਗਵਰਨਰ ਹੁੰਦਾ ਸੀ, ਗਵਰਨਰ ਦੇ ਨਾਲ ਉਹਦੇ ਚਾਰ ਐਗਜ਼ੀਕਿਊਟਿਵ ਹੁੰਦੇ ਸੀ। ਇਹੀ ਲਾਅ ਬਣਾਉਂਦੇ ਸੀ, ਇਹੀ ਕਾਨੂੰਨ ਬਣਾਉਂਦੇ ਸੀ, ਇਹੀ ਕਾਨੂੰਨ ਅਹ, ਨੂੰ ਇੰਪਲੀਮੈਂਟ ਕਰਵਾਉਂਦੇ ਸੀਗੇ, ਹਨਾ? ਚਾਰ ਐਗਜ਼ੀਕਿਊਟਿਵ ਬਾਡੀ ਸੀਗੀ ਉਹਨਾਂ ਨਾਲ। ਤਾਂ ਹੁਣ ਇਹ ਜਿੰਨੇ ਵੀ ਕਾਨੂੰਨ ਬਣਾਉਂਦੇ ਸੀ, ਉਹਨਾਂ ਨੂੰ ਰੈਗੂਲੇਸ਼ਨ ਕਿਹਾ ਜਾਂਦਾ, that are called regulations. ਤਾਂ ਇਹਦੇ ਵਿੱਚ ਕੀ ਕਿਹਾ ਗਿਆ? ਜਿੰਨੇ ਵੀ ਕਾਨੂੰਨ ਬਣਨਗੇ ਤਾਂ ਉਹਨਾਂ ਨੂੰ ਕੀ ਕਿਹਾ ਜਾਊਗਾ? ਐਕਟ ਕਿਹਾ ਜਾਊਗਾ, ਠੀਕ ਹੈ? ਤਾਂ ਕਾਨੂੰਨ ਕਾਨੂੰਨਾਂ ਨੂੰ ਕੀ ਕਿਹਾ ਜਾਊਗਾ? ਐਕਟ ਕਿਹਾ ਜਾਊਗਾ, ਠੀਕ ਹੈ? ਤਾਂ ਈਸਟ ਇੰਡੀਆ ਕੰਪਨੀ ਜਿਹੜੀ ਹੈਗੀ ਆ, ਉਹ ਵਪਾਰਿਕ ਤੋਂ ਹੁਣ ਕੀ ਆ, ਰਾਜਨੀਤਿਕ ਇੱਕ ਕੰਪਨੀ ਬਣ ਗਈ ਸੀ। ਉਹ ਐਡਮਿਨਿਸਟ੍ਰੇਸ਼ਨ ਵੀ ਚਲਾ ਰਹੀ ਸੀਗੀ, ਠੀਕ ਹੈ? ਨਵੇਂ ਨਵੇਂ ਕਾਨੂੰਨ ਵੀ ਬਣਾ ਰਹੀ ਸੀਗੀ, ਠੀਕ ਹੈ? ਤੇ ਜਿਹੜੀ ਬਾਡੀ ਕਾਨੂੰਨ ਬਣਾਉਂਦੀ ਆ, ਤਾਂ ਉਹ ਕੀ ਹੈ ਕਿ ਐਡਮਿਨਿਸਟ੍ਰੇਟਿਵ ਬਾਡੀ ਬਣ ਜਾਂਦੀ, ਇੱਕ ਪੋਲੀਟੀਕਲ ਬਾਡੀ ਬਣ ਜਾਂਦੀ ਆ। ਤਾਂ ਇਹਦੇ ਵਿੱਚ ਇਹਦੇ ਵਿੱਚ ਸਿਰਫ ਇੰਨਾ ਹੀ ਸੀਗਾ ਚਾਰਟਰ ਐਕਟ, ਕੋਈ ਖਾਸ ਨਹੀਂ ਸੀ ਇਹਦੇ ਵਿੱਚ। ਤਾਂ ਅਗਲਾ ਜਿਹੜਾ ਚਾਰਟਰ ਐਕਟ ਆਇਆ, ਉਹ ਆਇਆ ਅਠਾਰਾਂ ਸੌ ਤੇਤੀ, ਚਾਰਟਰ ਐਕਟ ਅਠਾਰਾਂ ਸੌ ਤੇਤੀ। ਇਹਦੇ ਵਿੱਚ ਅਠਾਰਾਂ ਸੌ ਤੇਤੀ ਐਕਟ ਦੀ ਗੱਲ ਕਰਦੇ ਆਪਾਂ। ਤਾਂ ਦੇਖੋ, ਜਿਵੇਂ ਕਿ ਹੈਗਾ ਗਵਰਨਰ, ਗਵਰਨਰ ਕੋਲੇ ਚਾਰ ਐਗਜ਼ੀਕਿਊਟਿਵ ਹੁੰਦੇ ਸੀ ਪਹਿਲਾਂ, ਠੀਕ ਹੈ? ਚਾਰ ਐਗਜ਼ੀਕਿਊਟਿਵ ਉਹੀ ਕਾਨੂੰਨ ਬਣਾਉਂਦੇ ਸੀ, ਉਹੀ ਕੀ ਕਰਦੇ ਸੀ? ਇੰਪਲੀਮੈਂਟ ਕਰਵਾਉਂਦੇ ਸੀ। ਤਾਂ ਆਪਣੇ ਕੋਲੇ ਤਿੰਨ ਅਹ ਤਿੰਨ ਜਿਹੜੇ ਹੁੰਦੇ ਆ ਆਰਗਨ ਹੁੰਦੇ ਗਵਰਨਮੈਂਟ ਦੇ, ਲਾਅ ਮੇਕਿੰਗ ਲੈਜਿਸਲੇਚਰ ਹੁੰਦੀ ਆ, ਇੰਪਲੀਮੈਂਟ ਕਰਨ ਵਾਲੇ ਐਗਜ਼ੀਕਿਊਟਿਵ ਹੁੰਦੇ ਆ ਤੇ ਜਸਟਿਸ ਪ੍ਰੋਵਾਈਡ ਕਰਨ ਵਾਲੀ ਜੁਡੀਸ਼ਰੀ ਹੁੰਦੀ ਆ। ਤਾਂ ਜਿਵੇਂ ਐਗਜ਼ਾਮਪਲ ਲੈ ਸਕਦੇ ਆ ਵੀ ਕਰੋਨਾ ਵੇਲੇ ਕੀ ਹੈਗਾ, ਲੋਕਡਾਊਨ ਲੱਗਿਆ, ਸਰਕਾਰ ਨੇ ਲੋਕਡਾਊਨ ਲਾਇਆ, ਤਾਂ ਉਹਨੂੰ ਇੰਪਲੀਮੈਂਟ ਕਿਹਨੇ ਕਰਵਾਇਆ? ਹੁਣ ਇਹ ਕੀ ਕਰਦਾ? ਸਰਕਾਰ ਨੇ ਕਰਤਾ। ਤਾਂ ਇੰਪਲੀਮੈਂਟ ਕਿਹਨੇ ਕਰਵਾਇਆ? ਇੰਪਲੀਮੈਂਟ ਕੀਤਾ ਐਗਜ਼ੀਕਿਊਟਿਵ। ਐਗਜ਼ੀਕਿਊਟਿਵਸ ਕੌਣ ਹੁੰਦੇ ਆ? ਜਿਵੇਂ ਅਹ, ਪੁਲਿਸ ਹੋ ਗਈ, ਪੁਲਿਸ ਐਗਜ਼ੀਕਿਊਟਿਵ ਦਾ ਪਾਰਟ ਹੈਗੀ ਆ, ਹਨਾ? ਤਾਂ ਜਿਵੇਂ ਸਿਵਲ ਸਰਵੈਂਟ, ਆਈਪੀਐਸ, ਆਈਏਐਸ ਅਧਿਕਾਰੀ ਹੋ ਗਏ, ਠੀਕ ਹੈ? ਅਹ, ਜਿਹੜੇ ਮਿਨਿਸਟਰਸ ਹੁੰਦੇ ਆ, ਤਾਂ ਉਹ ਇੰਪਲੀਮੈਂਟ ਕਰਵਾਉਂਦੇ ਆ ਚੀਜ਼ਾਂ ਨੂੰ, ਹਨਾ? ਤਾਂ ਉਹ ਐਗਜ਼ੀਕਿਊਟਿਵ ਹੁੰਦੇ ਆ। ਤਾਂ ਇੱਥੇ ਕੀ ਸੀ? ਇੱਥੇ ਜਿਹੜੇ ਚਾਰ ਮੈਂਬਰ ਸੀ ਇਹਦੇ ਨਾਲ, ਇਹੀ ਕੀ ਲਾਅ ਬਣਾ ਰਹੇ ਸੀ, ਇਹੀ ਕੀ ਕਰ ਰਹੇ, ਐਗਜ਼ੀਕਿਊਟਿਵ ਐਗਜ਼ੀਕਿਊਟ ਕਰਵਾ ਰਹੇ ਸੀਗੇ। ਤਾਂ ਹੁਣ ਇੱਥੇ ਕੀ ਕੀਤਾ ਗਿਆ ਅ, ਇਸ ਐਕਟ ਦੇ ਵਿੱਚ? ਕਾਰਜਪਾਲਿਕਾ ਦੇ ਨਾਲੋਂ ਵਿਧਾਨ ਪਾਲਿਕਾ, ਮਤਲਬ ਕੀ ਹੈ ਕਿ ਐਗਜ਼ੀਕਿਊਟਿਵ ਤੇ ਲ- ਅ, ਜਿਹੜੇ ਲੈਜਿਸਲੇਟਰ ਜਿਹੜੇ ਹੈਗੇ ਆ, ਉਹ ਅਲੱਗ-ਅਲੱਗ ਕਰ ਦਿੱਤੇ ਗਏ ਕਿ ਕਾਨੂੰਨ ਜਿਹੜੇ ਹੋਰ ਬਣਾਉਣਗੇ, ਐਗਜ਼ੀਕਿਊਟ ਹੋਰ ਕਰਵਾਉਣਗੇ। ਤਾਂ ਕੀ ਕੀਤਾ ਗਿਆ? ਛੇ ਮੈਂਬਰ ਜਿਹੜੇ ਹੈਗੇ ਆ, ਅਲੱਗ ਤੋਂ ਲਿਆਂਦੇ ਗਏ। ਛੇ ਮੈਂਬਰ ਅਲੱਗ ਨਵੇਂ ਲਿਆਂਦੇ ਗਏ ਕਿ ਜਿਹੜੇ ਛੇ ਮੈਂਬਰ ਹੋਣਗੇ ਨਾ, ਉਹ ਲੈਜਿਸਲੇਟ ਉਹਨਾਂ ਨੂੰ ਲੈਜਿਸਲੇਟਿਵ ਕਾਉਂਸਲਰ ਕਿਹਾ ਜਾਊਗਾ। ਤਾਂ ਇਹ ਕੀ ਕਰਨਗੇ? ਕਾਨੂੰਨ ਬਣਾਉਣਗੇ। ਤੇ ਇਹਦੇ ਵਿੱਚ ਰਿਕਮੈਂਡੇਸ਼ਨ ਇਹ ਵੀ ਸੀ ਕਿ ਛੇ ਮੈਂਬਰ ਆ, ਤਾਂ ਛੇਆਂ ਦੇ ਵਿੱਚੋਂ ਚਾਰ ਜਿਹੜੇ ਹੋ ਉਹ ਭਾਰਤੀ ਹੋਣ, ਭਾਰਤੀ ਮੈਂਬਰ ਹੋਣ, ਤਾਂ ਉਹੀ ਕੀ ਕ- ਅਹ ਕੀ ਆ, ਕਾਨੂੰਨ ਬਣਾਉਣ ਦੇ ਵਿੱਚ ਹੈਲਪ ਕਰਨ, ਹਨਾ? ਤਾਂ ਦੇਖੋ, ਹੋਰ ਇਸ ਤੋਂ ਇਲਾਵਾ ਕੀ ਸੀਗਾ? ਸਿਵਲ ਸੇਵਾਵਾਂ।
ਸਿਵਲ ਸੇਵਾਵਾਂ ਲਈ ਓਪਨ ਪ੍ਰਣਾਲੀ, ਹਨਾ, ਤਾਂ ਓਪਨ ਕੰਪੀਟੀਸ਼ਨ ਪ੍ਰਣਾਲੀ ਜਿਹੜੀ ਸੀ ਉਹ ਲਿਆਂਦੀ ਗਈ। ਕਿ ਪਹਿਲਾਂ ਕੀ ਸੀ ਨਾ, ਜਿੰਨੇ ਵੀ ਅੰਗਰੇਜ਼ ਅਧਿਕਾਰੀ ਸੀ, ਉਹਨਾਂ ਦੇ ਜਿਹੜੇ ਹਾਇਰ ਰੈਂਕ ਸੀਗੇ ਤਾਂ ਉਹ ਅੰਗਰੇਜ਼ਾਂ ਨੂੰ ਹੀ ਮਿਲਦੇ ਸੀਗੇ, ਠੀਕ ਹੈ? ਅੰਗਰੇਜ਼ ਅਧਿਕਾਰੀਆਂ ਨੂੰ ਹੀ ਹਾਇਰ ਰੈਂਕ ਮਿਲਦੇ ਸੀਗੇ, ਤਾਂ ਇੰਡੀਅਨ ਅਧਿਕਾਰੀ ਜਿਹੜੇ ਛੋਟੇ-ਮੋਟੇ ਜਿਵੇਂ ਸਿਪਾਹੀ ਬਣ ਗਏ ਨਾ, ਇਸ ਤਰ੍ਹਾਂ ਦੇ ਕੀ ਆ ਅਧਿਕਾਰੀ ਬਣਦੇ ਸੀ। ਤਾਂ ਹੁਣ ਇੱਥੇ ਨਵਾਂ ਸਿਸਟਮ ਲਿਆਂਦਾ ਗਿਆ ਕਿ ਇੱਕ ਓਪਨ ਕੰਪੀਟੀਸ਼ਨ, ਠੀਕ ਹੈ? ਤਾਂ ਪੇਪਰ ਦਿਓ ਤਾਂ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਅਧਿਕਾਰੀ ਬਣ ਸਕਦੇ ਹੋ, ਇੱਕ ਹਾਇਰ ਰੈਂਕ ਦੇ ਆਫੀਸਰ ਬਣ ਆਫੀਸਰ ਬਣ ਸਕਦੇ ਹੋ। ਹਾਂ, ਇਹਦੇ ਚ ਧਿਆਨ ਦੇਣ ਵਾਲੀ ਗੱਲ ਹੈ ਕਿ ਪਿਛਲੇ ਐਕਟ ਦੇ ਵਿੱਚ ਵੀ ਕੀ ਆ, ਇਹ ਸਿਸਟਮ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਬਟ ਕੋਰਟ ਆਫ ਡਾਇਰੈਕਟਰ ਜਿਹੜੇ ਸੀਗੇ ਉਹਨਾਂ ਦੇ ਮਨਾ ਕਰਨ ਤੇ ਬਾਵਜੂਦ ਵੀ ਕੀ ਆ, ਇਹ ਜਿਹੜਾ ਐਕਟ ਪਾਸ ਨਹੀਂ ਹੋਇਆ, ਠੀਕ ਹੈ? ਤਾਂ ਫਿਰ ਇੱਥੇ ਕੀ ਕੀਤਾ ਗਿਆ? ਓਪਨ ਸੇਵਾਵਾਂ ਜਿਹੜੀ ਹੈਗੀਆਂ, ਲਾਰਡ ਜਿਹੜੇ ਮੈਕੋਲੇ ਦੀ ਅਧੀਨ ਜਿਹੜੇ ਹੈਗੇ ਕਮੇਟੀ ਦੇ ਅਧੀਨ ਜਿਹੜਾ ਹੈਗਾ ਇਹ ਬਿੱਲ ਨੂੰ ਪਾਸ ਕੀਤਾ ਗਿਆ। ਤਾਂ ਅਠਾਰਾਂ ਸੌ ਚੁਰੰਜਾ ਤੋਂ ਕੀ ਹੈ ਜਿਹੜਾ ਇਹਨੂੰ ਇੰਪਲੀਮੈਂਟ ਕੀਤਾ ਗਿਆ ਕਿ ਜਿੰਨੇ ਵੀ ਅਧਿਕਾਰੀ ਉਹ ਪੇਪਰ ਦੇਣਗੇ, ਪੇਪਰ ਦੇ ਬਿਹਾਫ ਤੇ ਕੀ ਕਰ ਸਕਦੇ ਉਹ ਆਪਦਾ ਜਿਹੜਾ ਹੈਗਾ ਰੈਂਕ ਚੂਜ਼ ਕਰ ਸਕਦੇ ਆ ਨਾ, ਤਾਂ ਉੱਚੇ ਪਦਾਂ ਦੇ ਅਧਿਕਾਰੀ ਬਣ ਸਕਦੇ ਆ ਉਹ। ਹੁਣ ਜਿਹੜੀ ਕੰਪਨੀ ਸੀ, ਇੱਥੇ ਕੀ ਕੀਤਾ ਕਿ ਕੰਪਨੀ ਦਾ ਜਿਹੜਾ ਸਮਾਂ ਸੀਗਾ ਉਹ ਵਧਾਇਆ ਗਿਆ। ਕੰਪਨੀ ਦਾ ਸਮਾਂ ਵਧਾਇਆ ਗਿਆ, ਬਟ ਉਹਨੂੰ ਫਿਕਸ ਨਹੀਂ ਕੀਤਾ ਗਿਆ। ਜਿਵੇਂ ਪਿਛਲੇ ਐਕਟ ਦੇ ਵਿੱਚ ਆਪਾਂ ਪੜ੍ਹਦੇ ਨਾ ਕਿ ਕੰਪਨੀ ਦਾ ਸਮਾਂ ਵੀਹ ਸਾਲਾਂ ਲਈ ਵਧਾ ਦਿੱਤਾ ਗਿਆ, ਤਾਂ ਇੱਥੇ ਕੀ ਕੀਤਾ ਗਿਆ? ਇੱਥੇ ਕੰਪਨੀ ਦਾ ਜਿਹੜਾ ਟੈਨਿਊਰ ਜਿਹੜਾ ਹੈਗਾ ਉਹਨੂੰ ਫਿਕਸ ਨਹੀਂ ਕੀਤਾ ਗਿਆ। ਵਧਾਇਆ ਗਿਆ ਬਟ ਫਿਕਸ ਨਹੀਂ ਕੀਤਾ ਗਿਆ। ਕਿਉਂ? ਕਿਉਂਕਿ ਬੋਰਡ ਆਫ ਕੰਟਰੋਲ ਤੇ ਕੋਰਟ ਆਫ ਕੋਰਟ ਆਫ ਜਿਹੜੇ ਡਾਇਰੈਕਟਰ ਆ, ਉਹਨਾਂ ਦੇ ਵਿੱਚ ਕਾਫੀ ਲੜਾਈ ਝਗੜੇ ਹੁੰਦੇ ਰਹਿੰਦੇ ਸੀ, ਅਣਬਣ ਹੁੰਦੀ ਰਹਿੰਦੀ ਸੀ। ਤਾਂ ਇੱਥੇ ਕੀ ਕਿਹਾ ਗਿਆ? ਇੱਥੇ ਕਿਹਾ ਗਿਆ ਕਿ ਕੰਪਨੀ ਨੂੰ ਕਦੋਂ ਵੀ ਬਰਖਾਸਤ ਕੀਤਾ ਜਾ ਸਕਦਾ। ਤੇ ਇਸ ਐਕਟ ਦੇ ਵਿੱਚ ਫਿਲਹਾਲ ਇਹੀ ਸੀਗਾ। ਫਿਰ ਆਪਾਂ ਅਗਲੇ ਐਕਟ ਬਾਰੇ ਨੈਕਸਟ ਚਰਚਾ ਕਰਾਂਗੇ।